ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Roop punjabi kahaniya ਚੈਨਲ ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦੀ ਕਹਾਣੀ ਇੱਕ ਭੈਣ ਦੀ ਕਹਾਣੀ ਹੈ, ਜੋ ਕਿ ਇੱਕ ਸੱਚੀ ਕਹਾਣੀ ਹੈ। ਪੰਮੀ ਦੇ ਵਿਆਹ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ। ਸਹੁਰੇ ਘਰ ਵਿੱਚ ਪੰਮੀ ਦੇ ਸਾਰੇ ਤਿਉਹਾਰ ਪਹਿਲੋਂ ਪਹਿਲ ਹੀ ਆ ਰਹੇ ਸਨ। ਸਾਉਣ ਦਾ ਮਹੀਨਾ ਆਉਣ ਹੀ ਵਾਲਾ ਸੀ। ਪੰਮੀ ਨੂੰ ਸਾਉਣ ਮਹੀਨੇ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ। ਪੰਮੀ ਸੋਚ-ਸੋਚ ਕੇ ਖੁਸ਼ ਹੋ ਰਹੀ ਸੀ ਕਿ ਕਦੋਂ ਸਾਉਣ ਦਾ ਮਹੀਨਾ ਆਵੇਗਾ ਤੇ ਮੈਂ ਆਪਣੇ ਪੇਕੇ ਘਰ ਜਾਵਾਂਗੀ, ਕੁਝ ਕੁ ਦਿਨ ਲਾ ਕੇ ਆਵਾਂਗੀ। ਸਾਉਣ ਦੇ ਮਹੀਨੇ ਵਿੱਚ ਸਾਰੀਆਂ ਵਿਆਹੀਆਂ ਕੁੜੀਆਂ ਆਪਣੇ ਪੇਕੇ ਘਰ ਆਈਆਂ ਹੋਣਗੀਆਂ ਤੇ ਮੈਂ ਉਹਨਾਂ ਸਾਰਿਆਂ ਨੂੰ ਮਿਲਾਂਗੀ, ਨਹੀਂ ਤਾਂ ਕਿੱਥੇ ਟਾਈਮ ਕਿਸੇ ਕੋਲ ਇੰਨਾ ਆਉਣ ਦਾ, ਬਹਾਨੇ ਨਾਲ ਮਿਲ ਲਵਾਂਗੀਆਂ। ਸਾਉਣ ਮਹੀਨਾ ਵੀ ਚੜ੍ਹ ਗਿਆ। ਪੰਜ ਛੇ ਦਿਨਾਂ ਬਾਅਦ ਪੰਮੀ ਦਾ ਭਰਾ ਗੁਲਾਬ ਸਾਉਣ ਦਾ ਸੰਧਾਰਾ ਦੇਣ ਆਇਆ। ਪਹਿਲਾ ਸਾਉਣ ਦਾ ਮਹੀਨਾ ਹੋਣ ਕਰਕੇ ਉਹ ਪੰਮੀ ਦੇ ਸਾਰੇ ਪਰਿਵਾਰ ਦੇ ਕੱਪੜੇ, ਬਿਸਕੁਟ, ਮਠਿਆਈਆਂ ਤੇ ਫਲ ਫਰੂਟ ਲੈ ਕੇ ਆਇਆ। ਉਹ ਵੀ ਬਹੁਤ ਖੁਸ਼ ਸੀ ਕਿ ਪੰਮੀ ਭੈਣ ਨੂੰ ਮੈਂ ਨਾਲ ਹੀ ਲੈ ਕੇ ਜਾਊਂਗਾ। ਕੁਝ ਦਿਨ ਅਸੀਂ ਪਹਿਲਾਂ ਵਾਂਗ ਰਲ ਮਿਲ ਕੇ ਗੱਲਾਂ ਬਾਤਾਂ ਕਰਕੇ ਗੁਜ਼ਾਰ ਲਵਾਂਗੇ। ਕੁਝ ਸਮਾਂ ਰਹਿਣ ਮਗਰੋਂ ਜਦ ਉਸ ਨੇ ਪੰਮੀ ਨੂੰ ਕਿਹਾ ਕਿ ਚੱਲ ਚੱਲੀਏ ਭੈਣੇ, ਫਿਰ ਪੰਮੀ ਦੀ ਸੱਸ ਕਹਿੰਦੀ, ਦੇਖ ਪੁੱਤ, ਮੇਰੇ ਤਾਂ ਰੁੜ੍ਹ ਜਾਣੇ ਗੋਡੇ ਬਹੁਤ ਦੁਖਦੇ ਨੇ, ਮੇਰੇ ਤੋਂ ਤਾਂ ਕੰਮ ਬਿਲਕੁਲ ਨਹੀਂ ਹੁੰਦਾ। ਕੋਮਲ ਦੇ ਵੀ ਟੈਸਟ ਚੱਲਦੇ ਨੇ, ਉਹ ਵੀ ਕੰਮ ਨਹੀਂ ਕਰ ਸਕਦੀ। ਕੋਮਲ ਪੰਮੀ ਦੀ ਛੋਟੀ ਨਨਾਣ ਸੀ। ਮੇਰੀ ਵੱਡੀ ਕੁੜੀ ਨੇ ਮਸੀਂ ਸਾਡੇ ਕੋਲ ਇੱਕ ਹਫ਼ਤਾ ਲਾਉਣ ਆਉਣਾ ਹੈ। ਮੇਰੀ ਵੱਡੀ ਧੀ ਥੋੜ੍ਹੇ ਦਿਨ ਲਾ ਕੇ ਜਦੋਂ ਚਲੀ ਜਾਏਗੀ ਤਾਂ ਪੰਮੀ ਨੂੰ ਅਸੀਂ ਫਿਰ ਭੇਜ ਦਿਆਂਗੇ। ਉਦੋਂ ਮਿਲ ਆਊਗੀ। ਪੰਮੀ ਦਾ ਮਨ ਕਰੇ ਕਿ ਉਹ ਭਰਾ ਦੇ ਗਲ ਲੱਗ ਕੇ ਮਨ ਭਰ ਕੇ ਰੋਵੇ, ਪਰ ਉਹ ਸਭ ਦੇ ਸਾਹਮਣੇ ਕੁਝ ਨਾ ਬੋਲ ਸਕੀ। ਭਰਾ ਨੇ ਭੈਣ ਨੂੰ ਪਿਆਰ ਦਿੱਤਾ ਤੇ ਇਕੱਲਾ ਹੀ ਘਰ ਨੂੰ ਵਾਪਸ ਤੁਰ ਪਿਆ। ਪੰਮੀ ਆਪਣੇ ਕਮਰੇ ਵਿੱਚ ਜਾ ਕੇ ਬਹੁਤ ਰੋਈ। ਰੋਂਦੀ ਰੋਂਦੀ ਪੰਮੀ ਆਪਣੀ ਮਾਂ ਨੂੰ ਫੋਨ ਲਗਾਇਆ। ਮਾਂ ਦੇ ਪੁੱਛਣ ਤੇ ਪੰਮੀ ਨੇ ਸਾਰੀ ਗੱਲ ਦੱਸੀ ਤਾਂ ਮਾਂ ਕਹਿੰਦੀ, ਕੋਈ ਨਾ ਪੁੱਤ, ਰੋਈਦਾ ਥੋੜ੍ਹੀ ਨਾ ਹੁੰਦਾ, ਹੁਣ ਸਾਰੀ ਉਮਰ ਕੱਟਣੀ, ਹੁਣ ਇਹੀ ਤੇਰਾ ਅਸਲੀ ਘਰ ਹੈ। ਜੇ ਹੁਣ ਪੰਜ ਚਾਰ ਦਿਨ ਸਾਡੇ ਕੋਲ ਲਾ ਵੀ ਜਾਏਂਗੀ ਤਾਂ ਵੀ ਤਾਂ ਫਿਰ ਤੂੰ ਉਸੇ ਘਰ ਵਿੱਚ ਵਾਪਸ ਜਾਣਾ ਹੈ। ਮਨ ਹੌਲਾ ਨਹੀਂ ਕਰੀਦਾ, ਫਿਰ ਕਦੀ ਆ ਕੇ ਮਿਲ ਜਾਈਂ, ਨਹੀਂ ਤਾਂ ਅਸੀਂ ਤੈਨੂੰ ਮਿਲ ਆਵਾਂਗੇ। ਮਾਂ ਨਾਲ ਗੱਲ ਕਰਕੇ ਪੰਮੀ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਪੰਮੀ ਮਾਂ ਨੂੰ ਕਹਿੰਦੀ, ਮੈਨੂੰ ਲੱਗਦਾ ਮੈਂ ਤਾਂ ਗਲਤੀ ਕਰ ਲਈ ਵਿਆਹ ਕਰਵਾ ਕੇ। ਮਾਂ ਹੱਸ ਕੇ ਕਹਿੰਦੀ, ਹੈਂ ਪਾਗਲ ਜਿਹੀ, ਸਾਰੀ ਦੁਨੀਆ ਵਿਆਹ ਕਰਵਾਉਂਦੀ ਐ, ਤੂੰ ਕੱਲੀ ਨੇ ਵਿਆਹ ਕਰਵਾਇਆ। ਪੰਮੀ ਰੁਕ ਕੇ ਭਰੇ ਜਿਹੇ ਮਨ ਨਾਲ ਕਹਿੰਦੀ, ਮਾਂ, ਗ਼ਲਤੀ ਵੀ ਤਾਂ ਸਾਰੀ ਦੁਨੀਆ ਹੀ ਕਰਦੀ ਐ। ਕੁੜੀਆਂ ਨੂੰ ਵਿਆਹੁਣ ਦੀ, ਕਿਉਂ ਨਹੀਂ ਆਪਣੇ ਘਰ ਰੱਖ ਸਕਦੇ? ਮਾਂ ਬੋਲਦੀ, ਕੀ ਕਮਲੀਆਂ ਜਿਹੀਆਂ ਮਾਰੀ ਜਾਂਦੀ ਏਂ, ਅੱਜ ਤੈਨੂੰ ਕੀ ਹੋ ਗਿਆ? ਪੰਮੀ ਨੇ ਕਿਹਾ, ਮਾਂ ਕਮਲੀਆਂ ਨਹੀਂ ਮਾਰਦੀ ਮੈਂ। ਮਾਂ, ਕੁੜੀਆਂ ਪਰਾਈਆਂ ਆਈਆਂ ਕਿਉਂ ਹੋ ਜਾਂਦੀਆਂ ਨੇ? ਜਿੱਥੇ ਵੀਹ ਇੱਕੀ ਸਾਲ ਗੁਜ਼ਾਰੇ ਹੁੰਦੇ, ਉਸ ਘਰ ਦੀ ਸੁੱਖ ਮੰਗਦੀਆਂ ਨੇ ਸਦਾ। ਜਿਸ ਘਰ ਨੂੰ ਰੀਝਾਂ ਨਾਲ ਵੀਹ ਇੱਕੀ ਸਾਲ ਸੰਵਾਰਦੀਆਂ ਨੇ, ਜਿਸ ਘਰ ਦੀ ਹਰ ਸ਼ੈਅ ਨੂੰ ਰੂਹ ਵਿੱਚ ਵਸਾਉਂਦੀਆਂ ਨੇ, ਕਿਉਂ ਵਿਆਹ ਤੋਂ ਮਗਰੋਂ ਉਸ ਘਰ ਵਿੱਚ ਜਾਣ ਲਈ ਕਿਸੇ ਤੋਂ ਆਗਿਆ ਲੈਣੀ ਪੈਂਦੀ ਹੈ? ਸਹੁਰੇ ਘਰ ਮਿਲਣ ਜਾਣ ਲਈ ਵੀ ਸਹੁਰਿਆਂ ਦੇ ਤਰਲੇ ਕੱਢਣੇ ਪੈਂਦੇ ਨੇ। ਪੰਮੀ ਦੀਆਂ ਗੱਲਾਂ ਸੁਣ ਕੇ ਮਾਂ ਦਾ ਵੀ ਮਨ ਭਰ ਆਇਆ। ਮਾਂ ਸਮਝਾਉਂਦੀ, ਕਹਿੰਦੀ, ਕੋਈ ਨਾ ਧੀਏ, ਇਹ ਤਾਂ ਦੁਨੀਆ ਦਾ ਦਸਤੂਰ ਚੱਲਦਾ ਆਇਆ ਹੈ, ਜੋ ਧੀਆਂ ਹਿੱਸੇ ਹੀ ਆਇਆ ਹੈ। ਪੰਮੀ ਆਪਣੀ ਮਾਂ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦੀ ਤੇ ਕੰਮ ਦਾ ਬਹਾਨਾ ਲਾ ਕੇ ਫ਼ੋਨ ਕੱਟ ਦਿੰਦੀ। ਪੰਮੀ ਕੁਝ ਸਮਾਂ ਪਈ ਸੋਚਦੀ ਰਹਿੰਦੀ ਤੇ ਫਿਰ ਉੱਠ ਕੇ ਸ਼ਾਮ ਦਾ ਕੰਮ ਕਰਨ ਲੱਗ ਜਾਂਦੀ। ਜਦੋਂ ਦੋ ਕੁ ਦਿਨਾਂ ਬਾਅਦ ਪੰਮੀ ਦੀ ਵੱਡੀ ਨਨਾਣ ਰਹਿਣ ਲਈ ਆ ਜਾਂਦੀ, ਸੱਸ ਇੰਨੀ ਗਰਮੀ ਵਿੱਚ ਪੰਮੀ ਨੂੰ ਉਸ ਦੀ ਪਸੰਦ ਦੀਆਂ ਚੀਜ਼ਾਂ ਬਣਾਉਣ ਲਈ ਫਰਮਾਇਸ਼ਾਂ ਕਰਦੀ ਰਹਿੰਦੀ। ਪੰਮੀ ਚੁੱਪ-ਚਾਪ ਕੰਮ ਕਰਦੀ ਰਹਿੰਦੀ। ਪੂਰਾ ਸਾਉਣ ਦਾ ਮਹੀਨਾ ਪੰਮੀ ਦਾ ਸਹੁਰੇ ਘਰ ਵਿੱਚ ਹੀ ਲੰਘ ਗਿਆ। ਪੰਮੀ ਦੀ ਨਨਾਣ ਸਾਉਣ ਦਾ ਮਹੀਨਾ ਖ਼ਤਮ ਹੁੰਦੇ ਹੀ ਆਪਣੇ ਪੇਕੇ ਘਰ ਚਲੀ ਗਈ। ਫਿਰ ਰੱਖੜੀ ਦੀ ਵਾਰੀ ਆਈ। ਪੰਮੀ ਨੇ ਪਹਿਲੀ ਵਾਰ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ ਸੀ। ਪੰਮੀ ਨੇ ਆਪਣੀ ਨਨਾਣ ਨੂੰ ਫ਼ੋਨ ਕੀਤਾ ਕਿ ਦੀਦੀ ਜੀ, ਤੁਸੀਂ ਟਾਈਮ ਨਾਲ ਆ ਜਾਇਓ, ਫਿਰ ਅਸੀਂ ਵੀ ਰੱਖੜੀ ਬੰਨ੍ਹਣ ਜਾਣਾ ਹੈ। ਪੰਮੀ ਨੇ ਇੱਕ ਵਾਰ ਫਿਰ ਆਪਣੀ ਨਨਾਣ ਨੂੰ ਕਿਹਾ ਕਿ ਦੀਦੀ, ਜੇ ਤੁਸੀਂ ਲੇਟ ਆਓਗੇ ਤਾਂ ਮੈਂ ਪਹਿਲਾਂ ਰੱਖੜੀ ਬੰਨ੍ਹ ਆਵਾਂ ਆਪਣੇ ਵੀਰ ਦੇ, ਕਿਉਂਕਿ ਮੇਰੇ ਵੀਰ ਨੂੰ ਰੱਖੜੀ ਲਈ ਸਿਰਫ਼ ਦੋ ਘੰਟੇ ਦੀ ਹੀ ਛੁੱਟੀ ਮਿਲਦੀ ਹੈ। ਨਨਾਣ ਨੇ ਕਿਹਾ ਕਿ ਭਾਬੀ ਨਹੀਂ, ਪਹਿਲਾਂ ਮੈਂ ਰੱਖੜੀ ਬੰਨ੍ਹਣੀ ਆ, ਤੁਸੀਂ ਬਾਅਦ ਵਿੱਚ ਬੰਨ੍ਹ ਆਉਣਾ। ਪੰਮੀ ਉਡੀਕਦੀ ਰਹੀ। ਜਦ ਵੱਡੀ ਨਨਾਣ ਜਲਦੀ ਨਾ ਆਈ ਤਾਂ ਪੰਮੀ ਨੇ ਸੱਸ ਨੂੰ ਕਿਹਾ ਕਿ ਮੰਮੀ ਜੀ, ਦੀਦੀ ਨਹੀਂ ਆਏ, ਕਿਉਂ ਨਾ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਵੀਰ ਨੂੰ ਰੱਖੜੀ ਬੰਨ੍ਹ ਕੇ ਆ ਜਾਵਾਂਗੀ। ਪਰ ਸੱਸ ਨੇ ਜਵਾਬ ਦੇ ਦਿੱਤਾ, ਕੀ ਇੱਜ਼ਤ ਰਹਿ ਜਾਏਗੀ ਮੇਰੀ ਧੀ ਦੀ ਜਵਾਈ ਦੇ ਸਾਹਮਣੇ, ਜਵਾਈ ਮੇਰਾ ਕੀ ਸੋਚੂਗਾ, ਸਾਡੀ ਉਡੀਕ ਵੀ ਨਾ ਕਰ ਸਕੇ, ਸਾਡੀ ਨੱਕ ਵੱਢੀ ਜਾਊਗੀ ਜੇ ਇੱਦਾਂ ਬਿਨਾਂ ਉਡੀਕ ਕੀਤੇ ਗਈ। ਪੰਮੀ ਥੋੜ੍ਹਾ ਕੌੜਾ ਜਿਹਾ ਘੁੱਟ ਭਰ ਕੇ ਬੈਠ ਗਈ। ਪੰਮੀ ਦੇ ਭਰਾ ਗੁਲਾਬ ਦੀ ਦੋ ਘੰਟੇ ਦੀ ਛੁੱਟੀ ਖ਼ਤਮ ਹੋਣ ਮਗਰੋਂ ਨਨਾਣ ਆਈ, ਪਰ ਹੁਣ ਕੀ ਹੋ ਸਕਦਾ ਸੀ। ਪੰਮੀ ਫਿਰ ਨਨਾਣ ਤੇ ਨਣਦੋਈਏ ਦੀ ਸੇਵਾ ਵਿੱਚ ਲੱਗ ਗਈ। ਚਾਹ ਪਾਣੀ ਦੇਣ ਮਗਰੋਂ ਪੰਮੀ ਭਰਾ ਨੂੰ ਫ਼ੋਨ ਕਰਦੀ ਤੇ ਤਰਲੇ ਭਰੀ ਆਵਾਜ਼ ਵਿੱਚ ਕਹਿੰਦੀ।
ਗੁਲਾਬ ਵੀਰੇ, ਅੱਗੇ ਤਾਂ ਮੈਂ ਸਵੇਰੇ ਹੀ ਤੈਨੂੰ ਰੱਖੜੀ ਬੰਨ੍ਹਦੀ ਸੀ, ਪਰ ਇਸ ਵਾਰ ਮੇਰੇ ਤੋਂ ਆ ਨਹੀਂ ਹੋਇਆ। ਮੈਂ ਆਉਣਾ ਸੀ ਪਰ ਅੱਜ ਦੀਦੀ ਜੀ ਦੇ ਆਉਣ ਕਰਕੇ ਨਹੀਂ ਆ ਸਕੀ। ਹੁਣ ਤਾਂ ਰੱਖੜੀ ਪੋਸਟ ਵਿੱਚ ਵੀ ਨਹੀਂ ਆਉਣੀ, ਤੁਸੀਂ ਕੁਝ ਸਮਾਂ ਕੱਢ ਕੇ ਮੇਰੇ ਕੋਲ ਆ ਕੇ ਰੱਖੜੀ ਬੰਨ੍ਹਵਾ ਜਾਓ, ਪਲੀਜ਼। ਭਰਾ ਫੋਨ 'ਤੇ ਹੀ ਪੰਮੀ ਦੀ ਉਦਾਸੀ ਸਮਝ ਗਿਆ। ਹੌਸਲਾ ਦਿੰਦਾ ਕਹਿੰਦਾ, ਕਿਉਂ ਉਦਾਸ ਹੁੰਨੀ ਏਂ ਝੱਲੀਏ। ਪੰਮੀ ਨੂੰ ਹਸਾਉਣ ਲਈ ਕਹਿੰਦਾ, ਜੋ ਹੁਕਮ ਮੇਰੇ ਆਕਾ। ਗੁਲਾਬ ਕੁਝ ਸਮੇਂ ਵਿੱਚ ਆਪਣੀ ਭੈਣ ਦੇ ਕੋਲ ਪਹੁੰਚਿਆ ਸਮਝ। ਭਰਾ ਨਾਲ ਗੱਲ ਕਰਕੇ ਪੰਮੀ ਦੇ ਮਨ ਨੂੰ ਚੈਨ ਮਿਲਦਾ। ਕੁਝ ਸਮੇਂ ਬਾਅਦ ਹੀ ਭਰਾ ਪੰਮੀ ਤੋਂ ਰੱਖੜੀ ਬੰਨ੍ਹਾਉਣ ਆ ਜਾਂਦਾ, ਜਿਸ ਨੂੰ ਵੇਖ ਕੇ ਪੰਮੀ ਨੂੰ ਚਾਅ ਚੜ੍ਹ ਜਾਂਦਾ। ਰੱਖੜੀ ਬੰਨ੍ਹਣ ਮਗਰੋਂ ਜਦ ਵੀਰ ਤੋਹਫ਼ੇ ਲਈ ਜੇਬ 'ਚ ਹੱਥ ਪਾਉਂਦਾ ਤਾਂ ਪੰਮੀ ਉਸ ਨੂੰ ਰੋਕਦੀ ਕਹਿੰਦੀ, ਵੀਰ ਮੈਨੂੰ ਇਸ ਵਾਰ ਕੁਝ ਖਾਸ ਤੋਹਫ਼ਾ ਨਹੀਂ ਚਾਹੀਦਾ, ਬੱਸ। ਭਰਾ ਹੱਸਦਾ ਕਹਿੰਦਾ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ, ਦੱਸ ਕੀ ਲੈਣਾ? ਮਨ ਭਰ ਕੇ ਕਹਿੰਦੀ, ਵੀਰੇ ਮੇਰੀ ਜਾਨ ਤਾਂ ਖੁਦ ਤੇਰੇ ਵਿੱਚ ਵੱਸਦੀ ਹੈ, ਮੈਨੂੰ ਇੱਕ ਵਾਅਦਾ ਚਾਹੀਦਾ। ਭਰਾ ਬੋਲਿਆ, ਕੀ ਵਾਅਦਾ? ਪੰਮੀ ਗੁਲਾਬ ਦਾ ਹੱਥ ਫੜ ਕੇ ਕਹਿੰਦੀ, ਵਾਅਦਾ ਕਰ, ਜੇ ਕਦੇ ਰੱਖੜੀ 'ਤੇ ਮੈਂ ਨਾ ਆ ਸਕਾਂ ਤਾਂ ਵੀਰੇ ਮੇਰੇ ਕੋਲ ਤੂੰ ਆਪ ਹੀ ਰੱਖੜੀ ਬੰਨ੍ਹਵਾਉਣ ਆ ਜਾਇਆ ਕਰ। ਵੈਸੇ ਤਾਂ ਭੈਣਾਂ ਹੀ ਰੱਖੜੀ ਬੰਨ੍ਹਣ ਆਉਂਦੀਆਂ ਹਨ ਆਪਣੇ ਭਰਾ ਦੇ, ਪਰ ਕੁਝ ਮੇਰੇ ਵਰਗੀਆਂ ਨੂੰ ਜਾਣ ਦੀ ਆਗਿਆ ਨਹੀਂ ਮਿਲਦੀ। ਦੋਵੇਂ ਭੈਣ-ਭਰਾ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਹੰਝੂ ਲੁਕਾਉਣ ਦੀ ਕੋਸ਼ਿਸ਼ ਕਰਨ ਲੱਗੇ। ਪੰਮੀ ਦਾ ਸਿਰ ਪਲੋਸਦੇ ਗੁਲਾਬ ਨੇ ਜਾਣ ਦੀ ਆਗਿਆ ਮੰਗੀ। ਕੁਝ ਮਹੀਨਿਆਂ ਬਾਅਦ ਪੰਮੀ ਦੀ ਨਨਾਣ ਕੋਮਲ ਦਾ ਵਿਆਹ ਹੋ ਜਾਂਦਾ ਹੈ। ਪੰਮੀ ਦੀ ਨਨਾਣ ਕੋਮਲ ਦਾ ਪਹਿਲੇ ਸਾਉਣ ਦਾ ਤਿਉਹਾਰ ਆਇਆ ਸੀ ਤੇ ਪੰਮੀ ਦਾ ਪਤੀ ਆਪਣੀ ਭੈਣ ਕੋਮਲ ਨੂੰ ਪਹਿਲੇ ਸਾਉਣ ਦੇ ਤਿਉਹਾਰ 'ਤੇ ਲੈਣ ਲਈ ਗਿਆ। ਪਹਿਲੇ ਸਾਉਣ ਦੇ ਮਹੀਨੇ ਸਮੇਂ ਜਦ ਪੰਮੀ ਦਾ ਪਤੀ ਉਸ ਨੂੰ ਲੈਣ ਜਾਂਦਾ ਹੈ ਤਾਂ ਕੁਦਰਤ ਵੱਲੋਂ ਹੀ ਉਸ ਦਿਨ ਬਹੁਤ ਮੀਂਹ ਪੈਣ ਲੱਗ ਜਾਂਦਾ ਹੈ। ਉਸ ਦਿਨ ਹੀ ਕੋਮਲ ਦੀ ਸੱਸ ਮੀਂਹ ਵਿੱਚ ਤਿਲਕ ਕੇ ਡਿੱਗ ਪਈ ਅਤੇ ਉਸ ਦੀ ਲੱਤ ਟੁੱਟ ਗਈ। ਕੋਮਲ ਨੂੰ ਆਪਣੀ ਸੱਸ ਦੀ ਸੰਭਾਲ ਲਈ ਸਹੁਰੇ ਘਰ ਹੀ ਰੁਕਣਾ ਪਿਆ। ਭਰਾ ਨੂੰ ਵਾਪਸ ਭੇਜ ਕੋਮਲ ਦਾ ਮਨ ਵੀ ਉਦਾਸ ਹੋ ਜਾਂਦਾ। ਕੋਮਲ ਨੂੰ ਅਹਿਸਾਸ ਹੁੰਦਾ ਕਿ ਜਿਸ ਦਿਨ ਲਈ ਮੈਨੂੰ ਇੰਨਾ ਜ਼ਿਆਦਾ ਬੁਰਾ ਲੱਗ ਰਿਹਾ ਸੀ, ਉਸ ਤਰ੍ਹਾਂ ਪੰਮੀ ਭਾਬੀ ਨੂੰ ਵੀ ਬਹੁਤ ਬੁਰਾ ਲੱਗਿਆ ਹੋਣਾ ਜਦ ਕੰਮ ਤੋਂ ਪਾਸਾ ਵੱਟਦੇ ਹੋਏ ਦੀਦੀ ਦਾ ਬਹਾਨਾ ਲਗਾ ਕੇ ਅਸੀਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਸੀ। ਜੇ ਮੈਂ ਉਸ ਸਮੇਂ ਭਾਬੀ ਦੇ ਹੱਕ ਵਿੱਚ ਖੜ੍ਹਦੀ ਤਾਂ ਉਹ ਵੀ ਉਦੋਂ ਸਾਉਣ ਵਿੱਚ ਜਾ ਸਕਦੀ ਸੀ। ਕੋਮਲ ਬਹੁਤ ਪਛਤਾਉਂਦੀ ਕਿ ਇਸ ਗੱਲ ਦਾ ਅਹਿਸਾਸ ਮੈਨੂੰ ਪਹਿਲਾਂ ਕਿਉਂ ਨਹੀਂ ਹੋਇਆ।
ਫਿਰ ਕੋਮਲ ਆਪਣਾ ਫੋਨ ਚੱਕਦੀ ਤੇ ਪੰਮੀ ਨੂੰ ਫੋਨ ਲਗਾਉਂਦੀ। ਫੋਨ ਲਗਾ ਕੇ ਕੋਮਲ ਆਪਣੀ ਗਲਤੀ ਲਈ ਮਾਫ਼ੀ ਮੰਗਦੀ। ਪੰਮੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਸ ਗੱਲ ਦੀ ਮਾਫ਼ੀ ਮੰਗਦੀ ਹੈ। ਕੋਮਲ ਪੰਮੀ ਨੂੰ ਦੱਸਦੀ ਹੈ ਕਿ ਭਾਬੀ, ਤੁਹਾਡੀ ਹਾਲਤ ਦਾ ਅਹਿਸਾਸ ਮੈਨੂੰ ਵਿਆਹ ਕਰਵਾ ਕੇ ਹੋਇਆ ਕਿ ਜਦ ਤੁਹਾਨੂੰ ਪੇਕੇ ਜਾਣ ਤੋਂ ਰੋਕਿਆ ਜਾਂਦਾ ਸੀ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੋਵੇਗਾ। ਮੈਨੂੰ ਕਿਸੇ ਨੇ ਜਾਣ ਤੋਂ ਰੋਕਿਆ ਨਹੀਂ, ਪਰ ਮੈਨੂੰ ਫਿਰ ਵੀ ਰੁਕਣ 'ਤੇ ਬੁਰਾ ਲੱਗ ਰਿਹਾ। ਅਸੀਂ ਤਾਂ ਤੁਹਾਨੂੰ ਜਾਣ ਬੁੱਝ ਕੇ ਨਹੀਂ ਜਾਣ ਦਿੰਦੇ ਸੀ। ਕੋਮਲ ਮਾਫ਼ੀ ਮੰਗਦੀ ਕਹਿੰਦੀ ਕਿ ਭਾਬੀ, ਹੁਣ ਆਪਾਂ ਮਿਲ ਕੇ ਰਹਾਂਗੀਆਂ। ਮੇਰੇ ਹੋਣ 'ਤੇ ਤੁਸੀਂ ਵੀ ਸਾਉਣ ਮਹੀਨੇ ਵਿੱਚ ਜ਼ਰੂਰ ਆਪਣੇ ਪੇਕੇ ਘਰ ਜਾਇਆ ਕਰੋਗੇ। ਪੰਮੀ ਨਾਲ ਗੱਲ ਕਰਕੇ ਕੋਮਲ ਦਾ ਮਨ ਹਲਕਾ ਹੋ ਗਿਆ। ਕੋਮਲ ਨੂੰ ਲੱਗਿਆ ਸੀ ਕਿ ਜਿਵੇਂ ਚਿਰਾਂ ਤੋਂ ਸਿਰ ਚੜ੍ਹਿਆ ਕੋਈ ਬੋਝ ਉਤਰ ਗਿਆ ਹੋਵੇ। ਸੋ ਦੋਸਤੋ, ਸਾਨੂੰ ਵੀ ਆਪਣੀਆਂ ਨੂੰਹਾਂ ਨੂੰ ਧੀਆਂ ਦੀ ਤਰ੍ਹਾਂ ਹੀ ਸਮਝਣਾ ਚਾਹੀਦਾ ਹੈ। ਧੀਆਂ ਬਣਾ ਕੇ ਹੀ ਉਹਨਾਂ ਦੇ ਚਾਅ ਨੂੰ ਪੂਰਾ ਕਰਨ ਦਾ ਜਜ਼ਬਾ ਰੱਖਣਾ ਚਾਹੀਦਾ ਹੈ। ਕਿਉਂਕਿ ਕੁਝ ਕੁ ਚਾਅ ਉਹਨਾਂ ਦੇ ਪੇਕੇ ਘਰ ਹੀ ਨਹੀਂ ਪੂਰਾ ਕਰਨ ਦਿੰਦੇ, ਕਹਿ ਦਿੰਦੇ ਨੇ ਕਿ ਆਪਣੇ ਸਹੁਰੇ ਘਰ ਜਾਏਂਗੀ, ਉੱਥੇ ਜੋ ਮਰਜ਼ੀ ਕਰ ਲਈਂ, ਅਤੇ ਅੱਗੇ ਸਹੁਰੇ ਘਰ ਵਿੱਚ ਆ ਕੇ ਕਹਿੰਦੇ ਨੇ ਆਪਣੇ ਚਾਅ ਪੇਕੇ ਘਰ ਪੂਰੇ ਕਰਨੇ ਸੀ, ਤੇ ਔਰਤਾਂ ਦੇ ਚਾਅ ਹੀ ਮਰ ਜਾਂਦੇ ਨੇ। ਸੋ ਨੂੰਹਾਂ ਤੇ ਧੀਆਂ ਨੂੰ ਬਰਾਬਰ ਸਮਝੋ ਤੇ ਹਰ ਨੂੰਹ ਨੂੰ ਵੀ ਆਪਣੇ ਸਹੁਰੇ ਪਰਿਵਾਰ ਨੂੰ ਆਪਣੇ ਮਾਂ-ਬਾਪ ਬਣਾ ਕੇ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।